ਜਿਨ੍ਹਾਂ ਨੂੰ ਹਰ ਵੇਲੇ ਚਿੰਤਾ ਲੱਗੀ ਰਹਿੰਦੀ ਆ, ਸਾਡਾ ਆਉਣ ਵਾਲੇ ਸਮੇਂ ਵਿੱਚ ਕੀ ਬਣੇਗਾ, ਉਹ ਇਹ ਵਿਚਾਰ ਜ਼ਰੂਰ ਸੁਣਨ, ਕਿਉਂਕਿ ਸਿਆਣੇ ਆਖਦੇ ਚਿੰਤਾ ਚਿਖਾ ਸਮਾਨ ਹੈ। ਇੱਥੇ ਉਹ ਵੀ ਨੇ ਜਿਹੜੇ ਥੋੜ੍ਹੇ ਦੇ ਵਿੱਚ ਖੁਸ਼ ਨੇ ਤੇ ਉਹ ਵੀ ਨੇ ਜਿਨ੍ਹਾਂ ਕੋਲ ਬਹੁਤ ਕੁਝ ਹੈ, ਉਹ ਚਿੰਤਾ ਵਿੱਚ ਹੀ ਆ ਕੇ ਪਤਾ ਨਹੀਂ ਅੱਗੇ ਸਾਡਾ ਕੀ ਬਣਨਾ। ਜਿਸ ਤਰ੍ਹਾਂ ਇੱਕ ਰਾਜੇ ਨੂੰ ਚਿੰਤਾ ਲੱਗ ਗਈ ਸੀ, ਉਸ ਨੂੰ ਇਹ ਚਿੰਤਾ ਲੱਗੀ ਕਿ ਮੇਰਾ ਅੱਗੇ ਜਾ ਕੇ ਕੀ ਬਣੇਗਾ। ਉਹਨੇ ਵਜ਼ੀਰਾਂ ਨੂੰ ਆਖਿਆ, ਹਿਸਾਬ ਲਾਓ ਸਾਡੇ ਕੋਲ ਧਨ ਕਿੰਨਾ। ਇੰਨਾ ਧਨ ਸੀ ਕਿ ਗਿਣਦਿਆਂ ਹੀ ਕਈ ਚਿਰ ਲੱਗ ਗਿਆ ਤੇ ਇਹ ਹਿਸਾਬ ਕੱਢਿਆ, ਆਖਣ ਲੱਗੇ ਜੇ ਕੁਝ ਵੀ ਕਮਾਈ ਨਾ ਨਾ ਹੋਵੇ ਫੇਰ ਵੀ ਦਸ ਪੁਸ਼ਤਾਂ ਤੁਹਾਡੀਆਂ ਰਾਜ ਕਰ ਸਕਦੀਆਂ, ਇੰਨੀ ਸੰਪਤੀ ਜਮ੍ਹਾਂ ਵਾ। ਪਰ ਜਿਹਨੂੰ ਚਿੰਤਾ ਲੱਗਣੀ ਹੈ ਨਾ, ਉਹਨੂੰ ਲੱਗੀ ਰਹਿਣੀ ਆ। ਉਹਨੂੰ ਅੱਗੇ ਗਿਆਰ੍ਹਵੀਂ ਦੀ ਚਿੰਤਾ ਹੋ ਗਈ, ਆਂਦਾ ਗਿਆਰ੍ਹਵੀਂ ਦਾ ਕੀ ਬਣੇਗਾ। ਸੋ ਇਸ ਤਰ੍ਹਾਂ ਜਿਹਨੂੰ ਨਹੀਂ ਲੱਗਣੀ ਉਹ ਸਬਰ ਸੰਤੋਖ ਦੇ ਵਿੱਚ ਖੁਸ਼ ਰਹਿ ਰਿਹਾ। ਹੁਣ ਉਹਦਾ ਇੱਕ ਵਜ਼ੀਰ ਸਿਆਣਾ ਸੀ, ਉਸ ਨੇ ਰਾਜੇ ਦੀ ਇਸ ਚਿੰਤਾ ਨੂੰ ਦੂਰ ਕਰਨ ਵਾਸਤੇ ਇਹ ਢੰਗ ਸੋਚਿਆ, ਆਖਣ ਲੱਗਾ, ਰਾਜਨ ਜੇ ਕੋਈ ਸਿਦਕ ਤੇ ਸਬਰ ਸੰਤੋਖ ਵਾਲਾ ਬੰਦਾ ਮਿਲ ਜੇ, ਉਹ ਤੇਰੇ ਪਾਸੋਂ ਆਪਣੀ ਇੱਛਾ ਅਨੁਸਾਰ ਕੁਝ ਦਾਨ ਲੈ ਲਵੇ, ਫਿਰ ਤੇਰੀ ਗਿਆਰ੍ਹਵੀਂ ਪੁਸ਼ਤ ਦਾ ਪ੍ਰਬੰਧ ਹੋ ਸਕਦਾ। ਤੇ ਰਾਜਾ ਆਖਣ ਲੱਗਾ, ਫਿਰ ਇਹਦੇ ਵਿੱਚ ਦੇਰੀ ਨਾ ਕਰੋ, ਐਸਾ ਬੰਦਾ ਲੱਭੋ। ਸੋ ਐਸੇ ਇੱਕ ਪਰਿਵਾਰ ਨੂੰ ਉਸ ਵਜ਼ੀਰ ਨੇ ਲੱਭਿਆ ਜਿਹੜਾ ਗੁਰੂ ਦੇ ਦਿੱਤੇ ਉੱਪਰ ਪ੍ਰਸੰਨ ਰਹਿੰਦਾ ਸੀ, ਸਬਰ ਤੇ ਸੰਤੋਖ ਨਾਲ ਜੀ ਰਿਹਾ ਸੀ। ਉਹਦੇ ਘਰ ਦੇ ਵਿੱਚ ਉਹ ਚਲੇ ਗਏ, ਰਾਜਾ ਨਾਲ ਗਿਆ, ਗੱਡਾ ਲੱਦ ਕੇ ਸਮਾਨ ਦਾ ਖੜਿਆ। ਬਾਹਰੋਂ ਆਵਾਜ਼ ਮਾਰੀ ਉਸ ਨੂੰ ਕਿ ਰਾਜਾ ਜੀ ਤੇਰੇ ਘਰ ਆਏ ਨੇ, ਜੋ ਚਾਹੀਦਾ ਲੈ ਲੈ। ਤਾਂ ਉਸ ਨੇ ਆਖਿਆ ਕਿ ਧੰਨ ਭਾਗ ਹੈ ਕਿ ਰਾਜਾ ਜੀ ਸਾਡੇ ਘਰ ਆਏ, ਸਤਿਕਾਰ ਕੀਤਾ। ਪਰ ਉਹਨੇ ਆਖਿਆ, ਮੈਨੂੰ ਪੁੱਛ ਲੈਣ ਦਿਓ ਕਿ ਮੈਨੂੰ ਘਰ ਦੇ ਵਿੱਚ ਚਾਹੀਦਾ ਕੀ ਹੈ। ਉਹਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ ਕਿ ਘਰ ਦੇ ਵਿੱਚ ਵੇਖ ਸੌਦਾ ਕਿੰਨਾ ਗਿਆ। ਤਾਂ ਉਸ ਨੇ ਅੰਦਰੋਂ ਹੀ ਆਵਾਜ਼ ਦੇ ਕੇ ਦੱਸ ਦਿੱਤਾ ਕਿ ਹੁਣ ਜੋਗਾ ਤੇ ਹੈ, ਸਵੇਰ ਦਾ ਪ੍ਰਬੰਧ ਕਰਨਾ ਪੈਣਾ। ਸੋ ਉਸ ਵੇਲੇ ਰਾਜਾ ਤੇ ਖੁਸ਼ ਹੋਇਆ ਕਿ ਸਵੇਰ ਜੋਗਾ ਹੈ ਨਹੀਂ ਹੈ, ਹੁਣ ਮੇਰੀ ਗੱਲ ਬਣ ਜਾਣੀ। ਪਰ ਉਹਨੇ ਅਨੋਖਾ ਹੀ ਜਵਾਬ ਦਿੱਤਾ, ਆਖਣ ਲੱਗਾ, ਰਾਜਨ ਆਵਾਜ਼ ਤੇ ਤੁਸੀਂ ਸੁਣ ਲਈ ਹੈ, ਹੁਣ ਦਾ ਸਾਡਾ ਸਰ ਜਾਣਾ, ਉਹਨਾਂ ਨੂੰ ਦਾਨ ਦਿਓ ਜਾ ਕੇ ਜਿਨ੍ਹਾਂ ਕੋਲ ਹੁਣ ਜੋਗਾ ਵੀ ਨਹੀਂ। ਤੇ ਰਾਜਾ ਆਖਣ ਲੱਗਾ, ਸਵੇਰ ਜੋਗਾ ਹੈ ਨਹੀਂ, ਸਵੇਰ ਜੋਗਾ ਲੈ ਲੈ। ਆਖਣ ਲੱਗਾ, ਰਾਜੇ ਨੇ ਜਿਹਨੇ ਹੁਣ ਦਿੱਤਾ ਨਾ, ਉਹ ਸਵੇਰੇ ਵੀ ਦੇਵੇਗਾ। ਸੋ ਰਾਜੇ ਨੇ ਜਦੋਂ ਇਸ ਸਬਰ ਸੰਤੋਖੀ ਦੀ ਗੱਲ ਸੁਣੀ ਤੇ ਉਹ ਵੀ ਹੁਣ ਸਬਰ ਸੰਤੋਖ ਦੇ ਵਿੱਚ ਆ ਗਿਆ। ਆਖਣ ਲੱਗਾ, ਇੱਥੇ ਸਵੇਰ ਜੋਗਾ ਹੈ ਨਹੀਂ, ਉਹ ਖੁਸ਼ ਹੈ ਤੇ ਮੈਂ ਗਿਆਰ੍ਹਵੀਂ ਪੁਸ਼ਤ ਵਾਸਤੇ ਚਿੰਤਾ ਕਰ ਰਿਹਾ। ਇਸ ਕਰਕੇ ਇਹ ਚਿੰਤਾ ਜੋ ਹੈ ਇਹ ਕਰਨੀ ਜਾਇਜ਼ ਹੈ। ਗੁਰੂ ਕਿਰਪਾ ਕਰੇ, ਜਿਹੜੇ ਭਰੋਸਾ ਰੱਖਦੇ ਨੇ ਉਹਨਾਂ ਤੇ ਪਰਮੇਸ਼ਰ ਸਦਾ ਹੀ ਦਿਆਲ ਰਹਿੰਦਾ, ਖੁਸ਼ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।